ਇਹ ਬਾਰਿਸ਼ ਕਰਕੇ ਨਾ ਮੇਰੇ ਘਰ ਦੇ ਸਾਰੇ ਸੋਫੇ ਖਰਾਬ ਹੋ ਗਏ ਆ।
ਮੈਮ, ਉਹ ਕਿੱਦਾਂ ਖਰਾਬ ਹੋ ਗਏ?
ਭਈ ਬਾਰਿਸ਼ ਦਾ ਪਾਣੀ ਸਾਰਾ ਅੰਦਰ ਆ ਗਿਆ।
ਤੇ ਮੈਮ, ਇਹ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ ਹੈ। ਜੇ ਤੁਹਾਡੇ ਸੋਫੇ ਸਾਰੇ ਖਰਾਬ ਹੋ ਗਏ ਆ, ਅਸੀਂ ਤੁਹਾਡਾ ਪੁਰਾਣਾ ਸੋਫਾ ਜਿਹੜਾ 7000 ਰੁਪਏ ਦਾ ਐਕਸਚੇਂਜ ਕਰਾਂਗੇ। ਚਾਹੇ ਉਹ ਪੂਰਾ ਗਲ ਗਿਆ ਹੋਵੇ, ਟੁੱਟ ਗਿਆ ਹੋਵੇ, 20 ਸਾਲ ਪੁਰਾਣਾ, 25 ਸਾਲ ਪੁਰਾਣਾ, ਅਸੀਂ 7000 ਰੁਪਏ ਦਾ ਐਕਸਚੇਂਜ ਕਰਾਂਗੇ। ਕੋਈ ਵੀ ਐਲ ਸ਼ੇਪ ਸੋਫਾ ਸਾਡੇ ਕੋਲੋਂ ਲਓਗੇ, ਜਿਹੜਾ ਮਰਜ਼ੀ, ਅਸੀਂ 7000 ਰੁਪਏ ਦਾ ਐਕਸਚੇਂਜ ਕਰਾਂਗੇ।
ਭਾਜੀ, ਇਹ ਤਾਂ ਹੋਟਲਾਂ ਵਾਲਾ ਸੋਫਾ ਲੱਗ ਰਿਹਾ, ਇਹਦੇ ਨਾਲ ਵੀ ਐਕਸਚੇਂਜ ਲਈ ਤੁਸੀਂ?
ਮੈਮ, ਜਿਹੜਾ ਮਰਜ਼ੀ ਸੋਫਾ ਲਓ ਤੁਸੀਂ, ਇਹ ਸੋਫਾ ਲਓ, ਭਾਵੇਂ ਸਾਡਾ ਕੋਈ ਵੀ ਪ੍ਰੀਮੀਅਮ ਸੋਫਾ ਲਓ।
ਭਾਜੀ, ਇਹਦੇ ਨਾਲ ਥੋੜਾ ਤੁਸੀਂ ਦੇ ਸਕਦੇ, ਲੈਦਰ ਦਾ ਸੋਫਾ ਹੈ।
ਮੈਮ, ਇਹ ਸਾਡੀ ਸਾਰੀ ਆਪਣੀ ਮੈਨੂਫੈਕਚਰਿੰਗ ਹੈ, ਤਾਂ ਹੀ ਤੁਹਾਨੂੰ ਸਾਰੇ ਪ੍ਰੀਮੀਅਮ ਸੋਫੇ ਲੱਗ ਰਹੇ ਆ। ਤੁਸੀਂ ਜਿਹੜਾ ਮਰਜ਼ੀ ਸੋਫਾ ਲਓ, ਤੁਹਾਨੂੰ 7000 ਰੁਪਏ ਦਾ ਅਸੀਂ ਐਕਸਚੇਂਜ ਕਰਕੇ ਦੇਵਾਂਗੇ।
ਭਈ 7000 ਚ ਤਾਂ ਤੁਸੀਂ ਮੇਰਾ ਪੁਰਾਣਾ ਸੋਫਾ ਲੈ ਲਿਆ ਤੇ ਬਾਕੀ ਪੈਸੇ ਮੈਂ ਕਿੱਦਾਂ ਦਊਂਗੀ?
ਮੈਮ, ਤੁਸੀਂ ਸਾਨੂੰ ਕੋਈ ਪੈਸਾ ਨਹੀਂ ਦੇਣਾ, ਅਸੀਂ ਤੁਹਾਡਾ ਸਾਰਾ ਦਾ ਸਾਰਾ ਫਾਈਨੈਂਸ ਕਰ ਦਾਂਗੇ। ਤੁਸੀਂ ਮੈਨੂੰ ਖਾਲੀ ਇੱਕ ਆਪਣਾ ਆਧਾਰ ਕਾਰਡ ਦੇਣਾ, ਇੱਕ ਤੁਸੀਂ ਮੈਨੂੰ ਆਪਣੀ ਬੈਂਕ ਦੀ ਕਾਪੀ ਦੇਣੀ, ਇੱਕ ਪੈਨ ਕਾਰਡ ਦੇਣਾ। ਮੈਮ, ਜਿੰਨੇ ਇਹ ਸੋਫੇ ਤੁਸੀਂ ਦੇਖ ਰਹੇ ਹੋ, ਇਹ ਤੁਹਾਨੂੰ ਕਿੱਥੇ ਹੋਰ ਡਿਜ਼ਾਈਨ ਦੇਖਣ ਨੂੰ ਮਿਲਨੇ, ਸਾਰੇ ਪ੍ਰੀਮੀਅਮ ਡਿਜ਼ਾਈਨ ਹੈਗੇ ਆ।
ਭਾਜੀ, ਉਹ ਕਿਉਂ?
ਮੈਮ, ਇਹ ਸਾਡੀ ਸਾਰੀ ਆਪਣੀ ਮੈਨੂਫੈਕਚਰਿੰਗ ਹੈਗੀ ਹੈ। ਮੈਮ, ਤੁਸੀਂ ਭਾਵੇਂ ਜਿਹੜੀ ਮਰਜ਼ੀ ਸਾਡੇ ਕੋਲ ਫੋਟੋ ਲਿਆਓ, ਇੰਸਟਾਗ੍ਰਾਮ ਤੋਂ ਦੇਖ ਕੇ, ਇੰਟਰਨੈਟ ਤੋਂ ਦੇਖ ਕੇ ਲਿਆਓ, ਅਸੀਂ ਤੁਹਾਨੂੰ ਸੇਮ ਟੂ ਸੇਮ ਸੋਫਾ ਬਣਾ ਦਾਂਗੇ। ਮੈਮ, ਜਿਹੜਾ ਬੰਦਾ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੇਗਾ, ਪਹਿਲੇ 3 ਲੱਕੀ ਕਸਟਮਰਾਂ ਨੂੰ ਅਸੀਂ ਬਹੁਤ ਵੱਡੀ ਆਫਰ ਦੇਤੀ ਹੈ, ਸੋਫਾ ਕਮ ਬੈੱਡ ਫ੍ਰੀ ਦਵਾਂਗੇ।
ਭਾਜੀ, ਕਿਉਂ ਮਜ਼ਾਕ ਕਰੀ ਜਾਂਦੇ ਆ? ਸੋਫਾ ਹੈ, ਬੈੱਡ ਥੋੜੀ ਹੈ।
ਮੈਮ, 2 ਮਿੰਟ ਰੁਕੋ, ਤੁਹਾਨੂੰ ਇਹ ਬੈੱਡ ਵੀ ਮਿਲੇਗਾ, ਦੀਵਾਨ ਵੀ ਮਿਲੇਗਾ, ਸੋਫਾ ਵੀ ਮਿਲੇਗਾ। ਇਹ ਦੇਖੋ ਮੈਮ, ਤੁਹਾਨੂੰ ਹੁਣ ਪੂਰਾ ਜਿਹੜਾ ਹੈ ਬੈੱਡ ਬਣਾ ਕੇ ਦਿਖਾਤਾ ਹੈ। ਇਹ ਹੁਣ ਮੈਮ ਪੂਰਾ ਦਾ ਪੂਰਾ ਜਿਹੜਾ ਦੀਵਾਨ ਬਣ ਗਿਆ। ਮੈਮ, ਇਹ ਦੇਖੋ, ਇਹਦੇ ਵਿੱਚ ਸਪੇਸ ਵੀ ਕਿੰਨੀ ਹੈ। ਦੋ ਤੁਹਾਨੂੰ ਜਿਹੜੇ ਹੈ ਕੁਸ਼ਨ ਵੀ ਨਾਲ ਫ੍ਰੀ ਦਿੱਤੇ ਜਾਣਗੇ।
ਭਾਜੀ, ਐਕਸਚੇਂਜ ਆਫਰਸ ਲੈਣ ਦੇ ਲਈ ਕਸਟਮਰ ਨੂੰ ਪਹੁੰਚਣਾ ਕਿੱਥੇ ਪਏਗਾ?
ਮੈਮ, ਸਾਡੇ ਸ਼ੋਰੂਮ ਦਾ ਐਡਰੈਸ ਹੈ ਜਸਵੰਤ ਫਰਨੀਚਰ, ਰਾਮਾ ਮੰਡੀ, ਜਲੰਧਰ। ਸਾਡੇ ਸ਼ੋਰੂਮ ਦੇ ਬਿਲਕੁਲ ਆਪੋਜ਼ਿਟ ਹੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਹੈ ਤੇ ਸਾਡੇ ਜਿਹੜਾ ਸ਼ੋਰੂਮ ਦੇ ਉੱਪਰ ਜਿਹੜਾ HDFC bank ਹੈ, ਬੇਸਮੈਂਟ ਸਾਡਾ ਸ਼ੋਰੂਮ ਹੈ ਜੀ।